ਮਨੁੱਖ ਇਹਦੀ ਸੰਭਾਲ ਵਾਸਤੇ, ਇਹਨੂੰ ਸੰਚਣ ਵਾਸਤੇ ਹਰ ਯਤਨ ਕਰਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਵੀ ਜਿਹੜੇ ਕੱਚੇ ਧਨ ਨੂੰ ਇਕੱਤਰ ਕਰਦੇ ਨੇ ਨਾ ਤੇ ਸੱਚੇ ਨੂੰ ਛੱਡ ਦਿੰਦੇ ਨੇ, ਉਹ ਕੋਈ ਬਹੁਤੇ ਸਿਆਣੇ ਨਹੀਂ ਹੈ। ਵੈਸੇ ਸੰਸਾਰ ਦਾ ਧਨ ਇਕੱਤਰ ਕਰਕੇ, ਬਹੁਤਾ ਅਡੰਬਰ, ਬਹੁਤਾ ਪਸਾਰਾ ਕਰਕੇ ਮਨੁੱਖ ਸੂਝਵਾਨ ਬਣਦਾ ਹੈ। ਲੋਕ ਕਹਿੰਦੇ ਬੜਾ ਸਿਆਣਾ ਹੈ ਜੀ, ਬੜਾ ਮਿਹਨਤੀ ਹੈ, ਬੜਾ ਇਹਨੇ ਅਡੰਬਰ ਰਚਿਆ, ਬੜਾ ਪੈਸੇ ਵਾਲਾ ਹੈ। ਪਰ ਗੁਰਮਤਿ ਕਹਿੰਦੀ, ਗੁਰੂ ਜੀ ਕਹਿੰਦੇ ਵੀ ਜੇ ਉਹ ਕੇਵਲ ਤੇ ਕੇਵਲ ਸੰਸਾਰ ਦਾ ਧਨ ਇਕੱਤਰ ਕਰਨ ਤੇ ਲੱਗਿਆ ਏ ਨਾ, ਰੁਤਬੇ ਹਾਸਲ ਕਰਨ ਤੇ ਲੱਗਿਆ ਏ, ਤੇ ਫਿਰ ਉਹ ਕੋਈ ਬਹੁਤਾ ਸਿਆਣਾ ਨਹੀਂ। ਕਾਚਾ ਧਨ ਸੰਚੈ ਮੂਰਖ ਗਵਾਰ। ਉਹ ਮੂਰਖ ਹੈ, ਗਵਾਰ ਦੀ ਨਿਆਈਂ। ਪੜ੍ਹਿਆ ਤੇ ਹੈ, ਜਾਣਕਾਰ ਤੇ ਹੈ, ਪਰ ਕਰਨੀ ਜਿਹੜੀ ਹੈ ਉਹ ਗਵਾਰਾਂ ਦੀ ਨਿਆਈਂ ਹੈ, ਜਿਹਨੂੰ ਕਹਿੰਦੇ ਅਨਪੜ੍ਹਤਾ ਵਾਲੀ। ਤੇ ਸਤਿਗੁਰੂ ਕਹਿੰਦੇ ਵੀ ਜਿਹੜੇ ਸੱਚਾ ਧਨ ਇਕੱਤਰ ਕਰਦੇ ਨੇ, ਸਾਚਾ ਧਨ ਗੁਰਮਤਿ ਪਾਏ, ਕਾਚਾ ਧਨ ਫੁਨ ਆਵੈ ਜਾਏ। ਸੱਚਾ ਧਨ ਗੁਰੂ ਦੀ ਮੱਤ ਨਾਲ ਪ੍ਰਾਪਤ ਹੁੰਦਾ ਏ, ਕੱਚਾ ਧਨ ਜਿਹੜਾ ਏ ਉਹਦਾ ਆਵਣ ਜਾਵਣ ਬਣਿਆ ਰਹਿੰਦਾ ਹੈ। ਤੇ ਸੱਚ ਆਪਾਂ ਦੇਖਦੇ ਹਾਂ ਕਿ ਧਨ ਜਿਹੜਾ ਆਉਂਦਾ ਏ ਸਾਡੇ ਕੋਲ ਟਿਕਿਆ ਥੋੜ੍ਹਾ ਰਹਿੰਦਾ ਏ। ਅੱਜ ਸਾਡੇ ਕੋਲ ਹੈ, ਕੱਲ੍ਹ ਕਿਸੇ ਹੋਰ ਕੋਲ ਹੋਵੇਗਾ, ਪਰਸੋਂ ਕਿਸੇ ਹੋਰ ਕੋਲ ਹੋਵੇਗਾ। ਪਰ ਸਤਿਗੁਰੂ ਜੀ ਇੱਥੇ ਕਿਰਪਾ ਕਰਦੇ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ, ਹਰ ਧਨ ਸੰਚੀਐ ਭਾਈ, ਇਕੱਠਾ ਕਰਨਾ ਕਰ ਭਈ ਹਰੀ ਪਰਮੇਸ਼ਰ ਪਰਮਾਤਮਾ ਦਾ ਨਾਮ। ਆਪਾਂ ਨੇ ਸ਼ਹਿਦ ਦੀ ਮੱਖੀ ਨੂੰ ਦੇਖਿਆ ਏ, ਕੀ ਕਰਦੀ ਏ, ਉਹਦਾ ਜੀਵਨ ਕੀ ਏ, ਕਿਰਿਆ ਕੀ ਏ, ਉਹਦੀ ਕਰਨੀ ਕੀ ਏ। ਫੁੱਲ ਤੇ ਜਾਂਦੀ ਏ, ਫੁੱਲ ਦੇ ਰਸ ਨੂੰ ਉਹ ਚੂਸਦੀ ਏ, ਇਕੱਤਰ ਕਰਦੀ ਏ। ਉਸ ਰਸ ਤੋਂ ਜਾ ਕਰਕੇ ਉਹ ਆਪਣੇ ਛੱਤੇ ਦੇ ਵਿੱਚ ਸ਼ਹਿਦ ਬਣਾ ਦਿੰਦੀ ਏ, ਸ਼ਹਿਦ। ਉਹਦੀ ਕਰਨੀ ਦੇਖੋ ਕੀ ਹੈ। ਖੁਸ਼ਬੂ ਦੇ ਵਿੱਚੋਂ ਰਸ, ਫੁੱਲ ਦੇ ਰਸ ਨੂੰ ਚੂਸਣਾ ਕਰਦੀ ਏ ਤੇ ਜਾ ਕਰਕੇ ਆਪਣੇ ਛੱਤੇ ਵਿੱਚ, ਆਪਣੀ ਬੈਠਕ ਵਿੱਚ ਬੈਠ ਕਰਕੇ ਇਕੱਤਰ ਕਰਦੀ ਏ ਤੇ ਉਹ ਸ਼ਹਿਦ ਬਣ ਜਾਂਦਾ ਏ ਮਿੱਠਾ। ਤੇ ਮਨੁੱਖ ਨੇ ਜਿਸ ਨੇ ਅੰਮ੍ਰਿਤ ਨੂੰ ਸੰਚਣਾ ਸੀਗਾ, ਉਹ ਜ਼ਹਿਰ ਸੰਚੀ ਚਲੀ ਜਾਂਦਾ ਹੈ, ਉਹ ਜ਼ਹਿਰ ਨੂੰ ਇਕੱਤਰ ਕਰੀ ਜਾਂਦਾ ਹੈ।